ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੋਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮੈਂ ਹੁਣ ਖੜਾ ਰਸੋਈ ਦੇ ਵਿੱਚ ਕਿਉਂਕਿ ਅਮਨ ਬੈਠੀ ਹੈ ਬੁਟੀਕ 'ਚ ਅ, ਤੇ ਕੰਮ ਹੈਗਾ ਜ਼ਿਆਦਾ ਕਿਉਂਕਿ ਅਸੀਂ ਨਾ ਓਪਨਿੰਗ ਕਰਨੀ ਜਲਦੀ ਜਲਦੀ, ਤੁਹਾਨੂੰ ਪਹਿਲਾਂ ਵਲੋਗ 'ਚ ਦੱਸਿਆ ਹੋਇਆ। ਤੇ ਮੈਂ ਸੋਚਿਆ ਚਲੋ ਬੱਚੇ ਸਕੂਲੋਂ ਆਏ ਨੇ ਤੇ ਆਪਾਂ ਬੱਚਿਆਂ ਨੂੰ ਕੁਝ ਨਾ ਕੁਝ ਬਣਾ ਕੇ ਦਈਏ ਕਿਉਂਕਿ ਬੱਚੇ ਕਹਿੰਦੇ ਵੀ ਸਾਨੂੰ ਭੁੱਖ ਲੱਗੀ ਹੈ। ਤੇ ਮੈਂ ਬੱਚਿਆਂ ਵਾਸਤੇ ਲੈ ਕੇ ਆਇਆ ਮੈਗੀ। ਆਹ ਦੇਖੋ, ਇੰਨੀ ਸਾਰੇ ਮੈਗੀ ਨੇ ਤੇ ਸੋਚਿਆ ਅਸੀਂ ਵੀ ਚੱਲ ਨਾਲ ਖਾ ਲਾਂਗੇ ਕਿਉਂਕਿ ਸਾਨੂੰ ਵੀ ਥੋੜ੍ਹੀ ਭੁੱਖ ਲੱਗ ਰਹੀ ਹੈ। ਅ, ਕੰਮ ਕੁੰਮ ਕਰਨ ਦੇ ਨਾਲ ਭੁੱਖ ਆਟੋਮੈਟਿਕ ਲੱਗ ਹੀ ਜਾਂਦੀ ਹੈ ਨਾ। ਤੇ ਇੱਧਰ ਆਪਣੇ ਬੱਚੇ ਵਾਸਤੇ ਧਰਤਾ ਦੁੱਧ ਤੇ ਫਿਰ ਬੱਚੇ ਨੂੰ ਖਵਾ ਕੇ ਤੇ ਫਿਰ ਤੁਹਾਨੂੰ ਮਿਲਦੇ ਹਾਂ ਬੁਟੀਕ ਦੇ ਵਿੱਚ। ਜਿਹੜੇ ਕੰਮ ਆਪਣੇ ਪੈਂਡਿੰਗ ਰਹਿ ਗਏ ਉਹ ਆਪਾਂ ਕਰ ਰਹੇ ਹਾਂ, ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਕੰਮ ਕਰ ਰਹੇ ਹਾਂ ਆਪਾਂ। ਤੇ ਬਣੇ ਰਹੋ ਵਲੌਗ ਦੇ ਵਿੱਚ। ਤੇ ਆਪਾਂ ਨੇ ਤੇਲ ਧਰਤਾ ਕੜਾਹੀ 'ਚ ਤੇ ਹੁਣ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਤੋਂ ਬਾਅਦ ਫਿਰ ਆਪਾਂ ਅ, ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਮੈਗੀ ਤੇ ਤਿਆਰ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ ਨਾ। ਆਹ ਦੇਖੋ, ਆਪਾਂ ਪਿਆਜ਼ ਵੀ ਕੱਟਤੇ ਤੇ ਬਣੇ ਰਹੋ ਵਲੌਗ ਦੇ ਵਿੱਚ। ਲਓ ਜੀ, ਪਿਆਜ਼ ਆਪਣੇ ਹੋ ਗਏ ਰੈਡੀ, ਤੜਕਾ ਆਪਾਂ ਲਾ ਤਾ। ਤੇ ਆਪਾਂ ਆਪਣੇ ਬੱਚਿਆਂ ਵਾਸਤੇ ਮੈਗੀ ਨਹੀਂ ਲੈ ਕੇ ਆਏ, ਆਪਾਂ ਲੈ ਕੇ ਆਏ ਯੀਪੀ ਨੂਡਲਸ ਕਿਉਂਕਿ ਇਹਦੇ ਵਿੱਚ ਨਾ ਸਬਜ਼ੀਆਂ ਵਗੈਰਾ ਹੁੰਦੀਆਂ ਨੇ ਤਾਂ ਖਾਣ 'ਚ ਵੀ ਬਹੁਤ ਟੇਸਟੀ ਲੱਗਦੀਆਂ ਨੇ। ਇਸ ਕਰਕੇ ਅੱਜ ਆਪਾਂ ਯੀਪੀ ਨੂਡਲ ਬਣਾਵਾਂਗੇ ਮੈਗੀ ਦੀ ਜਗ੍ਹਾ 'ਤੇ। ਅੱਜ ਸਾਰੀ ਫੈਮਿਲੀ ਨੂੰ ਆਪਾਂ ਬਣਾਉਣ ਬਣਾ ਕੇ ਦੇਣੇ ਆ ਯੀਪੀ ਨੂਡਲਸ। ਦਸ ਪੈਕਟ ਸੀਗੇ, ਦਸ ਪੈਕਟ ਆਪਾਂ ਕੱਢ ਲਏ ਤੇ ਆਪਾਂ ਹੁਣ ਤੜਕਾ ਆਪਣਾ ਹੋ ਗਿਆ ਰੈਡੀ। ਆਪਾਂ ਇਹ 'ਚ ਪਾਵਾਂਗੇ ਪਾਣੀ, ਅੱਧਾ ਲੀਟਰ ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ। ਮੈਨੂੰ ਲੱਗਦਾ ਪਾਣੀ ਘੱਟ ਆ, ਆਪਾਂ ਅੱਧਾ ਲੀਟਰ ਹੋਰ ਪਾ ਪਾਵਾਂਗੇ। ਲਓ ਜੀ, ਇੱਕ ਲੀਟਰ ਪਾਣੀ ਪਾ ਲਿਆ ਆਪਾਂ ਦਸ ਪੈਕਟ ਵਾਸਤੇ। ਤੇ ਹੁਣ ਆਪਾਂ ਇੱਕ ਇੱਕ ਕਰਕੇ ਜਿਹੜੇ ਸਾਰੇ ਮਸਾਲੇ ਨੇ ਨਾ ਉਹਦੇ 'ਚ ਐਡ ਕਰਾਂਗੇ। ਲਓ ਜੀ, ਸਾਰੇ ਆਪਾਂ ਨੇ ਜਿਹੜੇ ਮਸਾਲੇ ਦੇ ਪੈਕਟ ਸੀਗੇ ਸਾਰੇ ਪਾ ਲਏ। ਪੰਜ ਮਿੰਟ ਆਪਾਂ ਹੀ ਬੋਇਲ ਕਰਾਂਗੇ ਇਹਨੂੰ, ਪਾਣੀ ਨੂੰ। ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਮੈਗੀ। ਜਿਹੜੇ ਮੈਗੀ ਦੇ ਪੀਸ, ਜਿਹੜੇ ਮੈਗੀ ਦੇ ਪੈਕਟ ਨੇ ਆਪਾਂ ਪਾਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਡਿਪ ਹੋ ਗਏ ਨੇ ਤੇ ਥੋੜ੍ਹੇ ਟਾਈਮ ਤੱਕ ਹੀ ਬਣ ਜਾਣਗੇ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਾ ਕਿਵੇਂ ਦੀ ਮੈਗੀ ਬਣੀ ਹੈ, ਯੀਪੀ ਨੂਡਲ ਕਿਵੇਂ। ਆਪਣਾ ਦੁੱਧ ਵੀ ਗਰਮ ਹੋ ਗਿਆ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਪੱਤੀ।
ਲਓ ਜੀ, ਫਤਿਹ ਨੂੰ ਲੱਗੀ ਭੁੱਖ ਤੇ ਫਤਿਹ ਵੀ ਆ ਗਿਆ ਰਸੋਈ ਦੇ ਵਿੱਚ, ਕਹਿੰਦਾ ਮੈਨੂੰ ਛੇਤੀ ਦੀ ਬਣਾ ਕੇ ਦਿਓ।
ਅਰੇ ਤਾਂ ਜੂਸ ਨਿਕਲੂ।
ਫਤਿਹ, ਡਰੈਸ ਲਾ ਦਿਓ ਯਾਰ। ਹੂੰ?
ਨਹੀਂ।
ਕਿਉਂ? ਤੇ ਫਤਿਹ ਨੂੰ ਪੈ ਗਈਆਂ ਦੋ ਦਿਨ ਦੀਆਂ ਛੁੱਟੀਆਂ ਸਕੂਲ ਦੀਆਂ, ਤੇ ਫਤਿਹ ਕਹਿੰਦਾ ਵੀ ਅੱਜ ਮੈਂ ਡਰੈਸ ਲਾਉਣੀ ਨਹੀਂ, ਅੱਜ ਮੈਂ ਡਰੈਸ ਪਾ ਕੇ ਹੀ ਰੱਖਣੀ ਹੈ। ਤੇ ਛੁੱਟੀਆਂ ਦਾ ਚਾਅ ਹੀ ਇੰਨਾ ਹੁੰਦਾ ਨਾ ਸਭ ਨੂੰ। ਪਤਾ ਨਹੀਂ ਕਿਸ ਚੀਜ਼ ਦੀ ਛੁੱਟੀਆਂ ਪਈਆਂ ਨੇ ਪਰਨੀਤ ਹੁਣ। ਪਰਨੀਤ, ਕਿਸ ਚੀਜ਼ ਦੀ ਛੁੱਟੀਆਂ ਪਈਆਂ ਨੇ ਪੁੱਤ?
ਕੱਲ੍ਹ ਸਾਡੇ ਸਕੂਲ 'ਚ ਟੂਰਨਾਮੈਂਟ ਹੈ।
ਓਕੇ ਓਕੇ ਤੇ ਪਰਸੋਂ ਕੀ ਹੈ?
ਪਰਸੋਂ ਸਕੂਲ ਜਾਣਾ।
ਮੇਰਾ ਫਤਿਹ ਸਿੰਘ ਬਹੁਤ ਜ਼ਿਆਦਾ ਪਿਆਰਾ ਹੈ, ਬਟ ਮੈਨੂੰ ਪਿਆਰ ਨਹੀਂ ਕਰਦਾ ਫਤਿਹ, ਹੈ ਨਾ ਫਤਿਹ?
ਇੱਥੇ ਬਾਂਤਾ ਪਿਆ ਪਾਪਾ। ਬਾਂਤਾ ਪਿਆ।
ਕੀ?
ਬਾਂਤਾ।
ਬੰਟਾ।
ਹੂੰ।
ਤੇ ਲਓ ਜੀ, ਮੈਗੀ ਆਪਣੀ ਹੈਗੀ ਤਿਆਰ। ਸਾਰਿਆਂ ਨੇ ਦੇਖ ਕੇ ਦੱਸਿਓ ਕਿਵੇਂ ਦੀ ਬਣੀ ਹੈ ਮੈਗੀ, ਠੀਕ ਹੈ? ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹਨੂੰ, ਬਹੁਤ ਵਧੀਆ ਬਣਦੀ ਹੈ ਚੀਜ਼।
ਕਿਹਦੀ ਫੋਟੋ ਲਾ ਰੱਖੀ ਕਹਿੰਦਾ ਤੁਸੀਂ ਰਾਜਵਿੰਦਰ ਦੀ।
ਫਤਿਹ, ਤੁਸੀਂ ਮੇਰੀ ਜੌਬ ਤੇ ਕਿਉਂ ਬੈਠੇ ਹੋ ਰਾਤ?
ਨਾ ਤੈਨੂੰ ਭਾਈ ਸਪੈਸ਼ਲ ਫੋਨ ਆਇਆ ਯੂਕੇ ਤੋਂ, ਕਹਿੰਦੇ ਜੋ ਜਿਹੜੀ ਕੁਰਸੀ ਵਾਲੀ ਦਿੱਤੀ ਤਾਂ ਕੁਰਸੀ ਵਾਲੇ ਕੰਮ ਕਰੇ, ਨਾ ਕਿ ਆਲੂ ਗੰਢੇ ਕੱਟਣ ਵਾਸਤੇ ਕੁਰਸੀ ਦਿੱਤੀ ਹੈ।
ਨਹੀਂ, ਉਹ ਤੋਂ ਤਾਂ ਪਤਾ ਲੱਗਦਾ ਕਿ ਘਰੇਲੂ ਔਰਤਾਂ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੋਇਆ।
ਘਰੇਲੂ ਔਰਤਾਂ ਸੂਟਾਂ 'ਤੇ ਬਹਿ ਕੇ ਥੋੜਾ ਗੰਢੇ ਕੱਟੀ ਜਾਂਦੇ, ਉਹ ਕਹਿੰਦੇ ਸਾਨੂੰ ਨੀ ਸੂਟਾਂ ਗੰਢਿਆਂ ਦੀ ਸਮੈਲ ਵਾਲੇ ਸੂਟ ਚਾਹੀਦੇ। ਲੋ ਜੀ, ਰਾਤ ਤੁਸੀਂ ਦੇਖਿਆ ਸੀ ਵੀ ਕਾਫੀ ਜ਼ਿਆਦਾ ਲੇਟ ਹੋ ਗਏ ਸੀ ਅਸੀਂ ਤੇ ਤਿੰਨ ਵੱਜ ਗਏ ਸੀ ਸਾਨੂੰ ਰਾਤ ਨੂੰ ਕੰਮ ਕਰਦਾ ਨੂੰ ਉਰੇ। ਬੰਦ ਕਰ ਦੋ ਮਿੰਟ, ਮੈਂ ਫੋਨ ਲਾਣਾ ਚਾਰਜ ਤੇ।
ਬਿਆਲੀ ਇੰਚ ਹੈ ਭਾਬੀ ਜੀ।
ਹੈ ਇਹ ਵੀ ਬਿਆਲੀ ਮਰ ਜਾਓ ਤੇ ਇਹ ਤਾਂ ਹੋ ਜਾਊਗਾ ਹਨਾ, ਇਹ ਰਹਿਣ ਦੇ, ਇਹ ਨਹੀਂ ਭੇਜਦੇ ਆਪਾਂ ਕਿ ਨਹੀਂ ਹਰਦੀਪ?
ਬਿਆਲੀ। ਹਾਂਜੀ। ਹੋ ਜੂਗਾ ਜੀ।
ਲੋ ਜੀ, ਸਾਨੂੰ ਨਾਲੇ ਸਾਡੀ ਭੈਣ ਵੀ ਮਿਲ ਗਈ ਹਰਦੀਪ ਕੌਰ। ਹੁਣ ਮੇਰੀ ਥੋੜੀ ਟੈਨਸ਼ਨ ਘਟ ਜੂਗੀ, ਸਾਰਾ ਕੰਮ ਆਪਾਂ ਹਰਦੀਪ ਕੌਰ ਨੂੰ ਸੌਂਪ ਦੇਣਾ, ਠੀਕ ਹੈ? ਅਬ ਤੁਹਾਰੇ ਹਵਾਲੇ ਬੁਟੀਕ ਸਾਥੀਓ ਹੈ। ਮੈਂ ਵੀ ਚਾਰ ਦਿਨ ਫੀਲਿੰਗਾਂ ਲੈ ਕੇ ਵੇਖਾਂ ਕੁਰਸੀ ਤੇ ਬਹਿ ਕੇ।
ਸਹੀ ਗੱਲ ਹੈ, ਸਹੀ ਗੱਲ ਹੈ।
ਗਗਨ, ਉਹਨੂੰ ਮੀਰਾ ਬਿਊਟੀ ਪਾਰਲਰ ਵਾਲੀ ਨੂੰ ਫੋਨ ਲਾ, ਉਹਨੂੰ ਪੁੱਛ ਕੇ ਸਾਡੀ ਸਟਾਲ ਕਿੱਥੇ ਹੈ ਸੋਲਾਂ ਨੰਬਰ ਕੇ ਉੱਥੇ ਐਗਜ਼ੀਬਿਸ਼ਨ 'ਚ।
ਕਿਉਂ? ਕਿਹੜੀ ਐਗਜ਼ੀਬਿਸ਼ਨ?
ਉਹ ਕਹਿ ਰਹੀ, ਹਰਦੀਪ ਕਹਿ ਰਹੀ, ਕਹਿੰਦੇ ਤੁਹਾਡਾ ਨਾਂ ਪਿਆ ਹੋਇਆ ਕਹਿੰਦੇ ਐਗਜ਼ੀਬਿਸ਼ਨ 'ਚ ਜਿਹੜੀ ਲਹਿਰੇ ਅੱਗੇ ਲੱਗਣੀ ਹੈ, ਵੀ ਸੋਲਾਂ ਨੰਬਰ ਸਟਾਲ ਭੈਣਾਂ ਦੇ ਬੁਟੀਕ ਵਾਲਿਆਂ ਦੀ ਹੈ।
ਅੱਛਾ ਜੀ।
ਹਾਂ, ਮੈਂ ਕਹਿੰਦੀ ਸੀ ਉਹਨੇ ਸਟੇਟਸ ਪਾ ਰੱਖਿਆ ਸੀ।
ਨਹੀਂ, ਮੀਰਾ ਦੀਦੀ ਨੇ
ਹਾਂ, ਪੁੱਛੀ ਭਲਾ।
ਸਟੇਟਸ ਦੇਖਦੀ ਮੈਂ।
ਹੁਣ ਨਹੀਂ ਹੈਗਾ ਭਾਬੀ, ਕਈ ਦਿਨ ਹੋ ਗਏ ਪੱਲੂ।
ਉਹ ਤਾਂ ਕਈ ਦਿਨ ਹੋ ਗਏ ਗਗਨ ਵੀ, ਗਗਨ ਸਾਨੂੰ ਤਾਂ ਸ਼ੋਅ ਹੋਇਆ ਨਹੀਂ ਹੈਗਾ।
ਨਹੀਂ, ਮੈਂ ਦੇਖਿਆ, ਧਿਆਨ ਨਹੀਂ ਦਿੱਤਾ।
ਤੇ ਅੱਜ ਸਵੇਰ ਦਾ ਆਪਾਂ ਨੇ ਘਰੇ ਕੋਈ ਕੰਮ ਨਹੀਂ ਕੀਤਾ, ਅੱਜ ਸਵੇਰ ਦਾ ਆਪਾਂ ਬੁਟੀਕ 'ਚ ਕੀਤਾ। ਕੱਲ ਆਪਾਂ ਘਰ ਬੁਟੀਕ 'ਚ ਨਹੀਂ ਕੀਤਾ ਤੇ ਘਰੇ ਕੰਮ ਕੀਤਾ ਸੀ।
ਇਹੀ ਫਾਇਦਾ ਹੁੰਦਾ ਨਾ ਆਪਾਂ ਨੂੰ।
ਚਾਲੀ ਹੈ ਜੀ, ਸਾਢੇ ਚਾਲੀ ਆਹ। ਪਰ ਸਾਡੇ ਘਰ ਦੇ ਫੋਲੋ ਨਹੀਂ ਕਰਦੇ।
ਇਹ ਘੱਟ ਨੇ ਥੋੜੀ ਹੈ ਨਾ।
ਜੇ ਸਫਾਈ ਕੀਤੀ ਤੇ ਸਫਾਈ ਰਹਿਣ ਦਈਏ, ਹਨਾ?
ਇਹ ਭੇਜ ਦਿੰਦੇ ਆ ਹੈ।
ਮੈਂ ਸਾਡੇ ਘਰ ਦੇ ਫੋਲੋ ਨਹੀਂ ਕੀਤੇ ਵੀ ਸਫਾਈ ਕੀਤੀ ਤੇ ਸਫਾਈ ਰਹਿਣ ਦਈਏ, ਵਾਪਸ ਫੇਰ ਉਹ ਉਹ ਇਹ ਗੰਦ ਫੇਰ ਪਾ।
ਸਾਡੇ ਘਰ ਦੇ ਤੇ ਨਾ ਘੱਟੋ ਘੱਟ ਮੈਨੂੰ ਲੱਗਦਾ ਵੀ ਮੈਂ ਤੇ ਇਹ ਕਹਿੰਦੀ ਵੀ ਕੈਨੇਡਾ ਅਮਰੀਕਾ 'ਚ ਹੋਣੇ ਚਾਹੀਦੇ ਸੀ।
ਘਰ ਚ ਲੱਗ ਹੀ ਨਹੀਂ ਰਿਹਾ ਕਿ ਸਫਾਈ ਕੀਤੀ ਗੱਲ।
ਕੱਲ ਲੱਗ ਰਿਹਾ ਸੀ ਨਾ ਵੀ ਸਫਾਈ ਕੀਤੀ ਹੋਈ ਘਰੇ। ਕੱਲ ਮੇਰੇ ਪੈਰ ਟਸ ਟਸ ਕਰਦੇ ਨੇ ਸਾਰਾ ਦਿਨ ਤੇ ਅੱਜ ਸਵੇਰੇ ਉਹੀ ਖਾਓ ਤੇ ਸੁੱਟੋ।
ਕੱਲ ਜਦੋਂ ਸ਼ਾਮੀ ਵੀ ਗਏ, ਸਾਰਾ ਮਤਲਬ ਕਿ ਬਣਾ ਕੇ ਕਿਚਨ ਸਾਫ਼ ਕੀਤੀ, ਆ ਕੇ ਵੇਖਿਆ ਤੇ ਭੁਚਾਲ ਆਇਆ ਹੋਇਆ ਕਿਚਨ ਚ।
ਹਾਂ।
ਮੰਮੀ ਕਿਵੇਂ ਬੈਠੀ, ਜਿਵੇਂ ਠੰਡ ਲੱਗਦੀ ਹੈ ਮੰਮੀ ਨੂੰ? ਹੂੰ।
ਇਹ ਦੀਦੀ ਆਪਣੇ ਕਿੱਥੋਂ ਹਨ?
ਇਹ ਦੀਦੀ ਆਪਣੇ ਪਿੰਡੋਂ ਨੇ। ਹਾਂਜੀ।
ਇਹ ਮੈਨੂੰ ਡਰਾਤਾ ਹੈ।
ਇਹ ਆਪਣੀ ਸ਼ਾਪ ਵਾਸਤੇ ਲੈ ਰਹੇ?
ਹੂੰ।
ਮਤਲਬ ਗ੍ਰੀਨ ਵਾਲਾ ਜ਼ਿਆਦਾ ਸੋਹਣਾ ਹੈ।
ਸੋਹਣਾ ਲੱਗ ਰਿਹਾ, ਪਰ ਮੇਰੇ ਦਿਮਾਗ 'ਚ ਕੋਈ ਗੱਲ ਚੱਲਣ ਦੀ ਹੈ ਕਲਰ ਦੇਖ ਕੇ।
ਇੱਕ ਹੋਰ ਵੀ ਸੀਗਾ ਇਹਦੇ ਨਾਲ ਦਾ।
ਹਜੇ ਹੋਰ ਆ ਲੈਂਦੇ ਕਲਰ।
ਕੀ ਗੱਲ ਚੱਲ ਰਹੀ ਹੈ?
ਹੈ?
ਕੀ ਗੱਲ ਚੱਲ ਰਹੀ ਹੈ ਦਿਮਾਗ 'ਚ?
ਚੱਲ ਰਿਹਾ ਮੇਰੇ ਦਿਮਾਗ ਤੇ ਕਲਰ ਨੂੰ ਲੈ ਕੇ, ਦੱਸਦੀ ਹਾਂ ਤੁਹਾਨੂੰ ਕੀ ਚੱਲ ਰਿਹਾ।
ਮੈਂ ਇੱਕ ਕਿਲੋ ਹੋਰ ਦੇਖ ਲਓ ਤੁਸੀਂ। ਉਹ ਸੌਫਟ ਹੈ, ਜਿਵੇਂ ਤੁਸੀਂ ਕਹਿੰਦੇ ਸੌਫਟ ਹੋਵੇ ਪਿਲੋ ਹੋਵੇ ਫਲੈਟ।
ਨਹੀਂ, ਪਿਲੋ ਦਾ ਮਾਈਂਡ ਚੇਂਜ ਹੋ ਗਿਆ।
ਅੱਛਾ, ਇੱਕ ਨਾ ਆਇਆ ਬੜਾ ਸੌਫਟ ਹੈ ਫਲੈਟ।
ਰੱਖਿਓ ਭਾਈ ਮਾੜਾ ਮੋਬਾਈਲ ਤੇ।
ਸੂਟ ਵਾਲਾ ਪ੍ਰਿੰਟ ਲੱਗ ਰਿਹਾ।
ਹਾਂਜੀ, ਉਹੀ।
ਹਨਾ?
ਇਕੱਠੀ ਨਹੀਂ ਹੁੰਦੀ।
ਓਕੇ।
ਨਾ ਰੰਗ ਫੇਡ ਹੋਵੇ।
ਸਾਡੇ ਫਤਿਹ ਨੇ ਤੇ ਵੀ ਇਕੱਠੀ ਕਰ ਦੇਣੀ।
ਇੱਥੇ ਲੱਗ ਗਈ, ਗੱਦੇ ਨੂੰ ਪਕੜ ਕਰ ਲੈਂਦੀ ਹੈ।
ਸੋਹਣੀ ਹੈ।
ਹੂੰ।
ਹੂੰ ਨਹੀਂ, ਇੱਕ ਹੁੰਦਾ ਹੂੰ, ਇੱਕ ਹੁੰਦਾ ਵੀ ਹਾਂ ਹਾਂ ਬਹੁਤ ਸੋਹਣੀ ਹੈ।
ਨਹੀਂ, ਮੈਨੂੰ ਥੋੜੀ ਇੰਨੀ ਵਧੀਆ ਨਹੀਂ ਲੱਗੀ।
ਇਹ ਤੇ ਫਿਰ ਪੁੱਛਿਆ।
ਚਲੋ।
ਹਾਂਜੀ, ਉਹਨਾਂ ਛੋਟੇ ਛੋਟੇ ਬੇਟੇ ਨੇ।
ਆਹ ਗ੍ਰੀਨ।
ਕਲਰ ਦਾ ਗ੍ਰੀਨ ਲੈ ਕੇ ਜਾਓ।
ਹੂੰ, ਸੋਹਣਾ ਤਾਂ ਗ੍ਰੀਨ ਹੀ ਲੱਗ ਰਿਹਾ।
ਉਹਦਾ ਕਾਮਨ ਕਲਰ ਨੇ ਨਾ ਸਾਰੇ।
ਇਹ ਤਾਂ ਪਹਿਲਾਂ ਵੀ ਜਿੱਦਾਂ ਚੱਲੇ ਇਹ ਹੋਏ ਨੇ ਹਰੇਕ ਦੇ ਪਏ ਹੋਏ ਨੇ। ਹੂੰ।
ਇਹਦਾ ਸਾਰੇ ਕਾਮਨ ਕਲਰ ਨੇ।
ਠੀਕ ਹੈ।
ਨੀਚੇ ਹੈ ਨਹੀਂ ਦੇਖਿਆ ਤੁਸੀਂ ਪਹਿਲਾਂ ਉਹ ਵਾਲਾ ਸਾਈਜ਼?
ਉਹ ਕਲਰ ਤਾਂ ਜਿੱਦਾਂ ਹਮੇਸ਼ਾ ਹੀ ਹੁੰਦੇ ਬਲੈਕ।
ਚੱਲ ਹੁਣ ਮੈਨੂੰ ਦੱਸ ਵੀ ਕੀ ਸੋਚ ਰਹੀ ਸੀ?
ਮੈਂ ਤਾਂ-
ਆ ਦੇਖਿਓ।
ਉਹ ਸਾਈਜ਼ ਛੋਟਾ ਆ ਗਿਆ।
ਹਲੋ, ਬਸ ਠੀਕ ਹੈ।
ਆਹੀ ਠੀਕ ਹੈ।
ਹੂੰ।
ਫਿਰ ਉਹ ਕਢਾਏ ਵਿਚਾਰਿਆਂ ਨੇ ਇੰਨਾ ਟਾਈਮ ਖਰਾਬ ਕੀਤਾ।
ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ?
ਪਹਿਲੇ ਕਹਿ ਦਈਏ ਕਲਰ ਓਕੇ।
ਹੋਰ।
ਕਿਉਂਕਿ ਤੁਹਾਡੇ ਵਾਈ ਉੱਥੇ ਬੁਟੀਕ 'ਚ ਹੀ ਲੈਣਾ ਨਾ, ਵਾਈਟ ਕੀਤਾ, ਵਾਈਟ ਤੇ ਬਹੁਤ ਸੋਹਣਾ ਲੱਗੂਗਾ।
ਹੂੰ। ਹੋਰ ਕੀ ਲੈਣਾ ਸੀ ਆਪਾਂ ਨੇ?
ਹੋਰ ਦੱਸੋ ਕੁਛ।
ਹੋਰ ਕੀ ਚਾਹੀਦਾ ਹੁੰਦਾ? ਉਹ ਜਿਵੇਂ ਜਿਵੇਂ ਬਹਿੰਦੇ ਫਿਰ ਯਾਦ ਆਉਂਦਾ ਵੀ ਆਹ ਚਾਹੀਦਾ, ਆਹ ਚਾਹੀਦਾ, ਇੱਥੇ ਆਹ ਹੋਣਾ ਚਾਹੀਦਾ ਏ।
ਸ਼ੀਸ਼ਾ ਰਹਿ ਗਿਆ ਮੈਨੂੰ ਲਾਉਣ ਵਾਲਾ।
ਹਾਂ, ਸ਼ੀਸ਼ਾ ਆਪਾਂ ਕਿੱਥੇ ਚੱਲੀਏ? ਇੱਕ ਉਹ ਵੀ ਚਾਹੀਦੀ ਮੈਨੂੰ, ਨੈੱਟ ਜੀ ਵੀ, ਜਾਲੀ ਜੀ ਵੀ ਬਣੀ ਹੁੰਦੀ ਜਿਹੜੀ ਵੁਡਨ ਦੀ, ਉਹ ਵੀ ਚਾਹੀਦੀ ਹੈ।
ਹੂੰ।
ਉਹ ਕਿੱਥੋਂ ਮਿਲੂਗੀ?
ਪੁੱਛ ਲੈਂਦੇ ਆਪਾਂ।
ਕੀ ਚੀਜ਼ ਹੈ?
ਉਹ ਜਿੱਦਾਂ ਵੁਡਨ ਜਿਹੀ ਜਾਲੀ ਟਾਈਪ ਜਿਹੀ ਕੁਝ ਬਣਿਆ ਹੁੰਦਾ, ਉਹ ਚਾਹੀਦੀਆਂ ਨੇ ਮੈਨੂੰ।
ਉਹ ਕਿੱਥੋਂ ਮਿਲਣਗੀਆਂ?
ਉਹ ਮਿਲੇ ਤੁਹਾਨੂੰ।
ਸਾਈਡ ਹੋ।
ਕੁਲਵਿੰਦਰ, ਇਹ ਕਦ ਨਾ ਸਾਫ਼ ਹੋਊਗਾ? ਕਿਤੇ ਕੋਈ ਤਿਲਕ ਹੀ ਨਾ ਜਾਵੇ।
ਪੋਚਾ ਫੇਰਨਾ ਪਊ ਉੱਤੇ ਕਰੀ ਫੇਰ ਤਾਂ ਪੋਚਾ ਫੇਰਨਾ ਪਊ ਫੇਰ ਤਾਂ।
ਹੈਂ? ਪੋਚਾ ਗਰਮ ਪਾਣੀ ਜਾਂ ਫਰਨੈਲ ਫੁਰ।
ਬੈਠੋ ਬਾਈ, ਪਾਣੀ ਪੀਓਗੇ?
ਹਾਂ, ਪਾਣੀ ਲਿਆਉਣੀ ਆ। ਮੈਂ ਲਿਆਵਾਂ?
ਲਓ ਪੋਚਾ।
ਮਸ਼ੀਨ ਲਿਆਂਦੀ ਸੀ ਆਪਾਂ ਨੇ, ਉਹ ਅੰਦਰ ਵਾੜਦੇ ਵਾੜਦੇ ਤੇਲ ਗਿਰ ਗਿਆ ਉਹਦਾ। ਪਤਾ ਨਹੀਂ ਕੌਣ, ਕੱਲ ਮੈਂ ਦੇਖਿਆ ਐਵੇਂ ਪੋਚਾ ਫੇਰਦਾ ਸੀ ਐਵੇਂ ਕਰਕੇ ਨਾ। ਚਮਕ ਬਹੁਤ ਹੋ ਗਈ ਹੈ ਬੁਟੀਕ, ਚਮਕ ਬਹੁਤ ਹੋ ਗਈ।
ਹੂੰ। ਚਮਕਾ ਖੂਬ।
ਆਪਾਂ ਉਧਰ ਹੀ ਚਲੇ ਗਏ।
ਬਾਅਦ ਬਾਅਦ ਚ ਤਾਂ ਹੁੰਦੀ ਨੀ ਹੈਗੀ ਇਹ ਤੇ ਚਮਕ।
ਹਾਏ, ਹੁਣ ਚੱਪਲ ਕਿਹੜੀ ਪਾ ਕੇ ਜਾਵਾਂ ਮੈਂ? ਚੱਪਲ ਪੈਰਾਂ ਨੂੰ ਤੇਲ ਲੱਗ ਜਾਣਾ।
ਲਓ ਮਾ ਆ ਗਏ ਬੰਦੇ।
ਪੱਗ ਨਹੀਂ ਬੰਨੀ ਹੁਣ?
ਕੋਈ ਬੰਦਾ ਕੋਈ ਸੱਟ ਨਹੀਂ ਆਉਂਦੀ, ਵਿੱਚੋਂ ਖੁੱਲ ਜਾਂਦੀ ਉਹ ਤਾਂ।
ਲੈ ਆਓਗੇ ਸੱਟ ਹੌਲੀ ਹੌਲੀ। ਲੈ ਪਨੀਰ ਫੜ ਪੋਚਾ।
ਆ ਮੈਂ ਉੱਤੇ ਥੋੜੇ
ਅੰਦਰ ਆਓ, ਦੀਦੀ ਆਈ, ਭੂਆ ਤੇਰੀ ਆਈ ਕੱਲ ਵਾਲੀ। ਲੈ ਹਾਏ, ਤਿਲਕ ਤਿਲਕ ਦੇ ਤਾਂ ਚੜੀ ਤਿਲਕ ਨਾ ਚੰਗਾ।
ਹਾਂਜੀ, ਤੁਸੀਂ ਕਿਵੇਂ ਬੈਠੇ ਹੋ ਰੇ ਐਵੇਂ?
ਐਵੇਂ ਕਿਉਂ ਬੈਠੇ ਆਪਾਂ?
ਤੁਹਾਡੀ ਕੁਰਸੀ ਤਾਂ ਉੱਥੇ ਹੈ।
ਨਾ, ਬਸ ਇੱਥੇ ਜਿਹੜਾ ਇੱਥੇ ਕਿ ਜੀ ਲੱਗਦਾ, ਉੱਥੇ ਨਹੀਂ ਲੱਗਦਾ ਹੈਗਾ।
ਹੂੰ।
ਸਚਨ ਦੀ ਗੱਲ ਸੱਚੀ ਹੋ ਗਈ। ਸਚਨ ਕਹਿੰਦਾ ਕਿ ਖੁੰਝੇ ਤੇ ਬੈਠੋਗੇ, ਸਾਹਮਣੇ ਬੈਠਣਾ ਹੀ। ਲੋ, ਕੱਲ ਆਪਾਂ ਇਹ ਮੈਟ ਲੈ ਕੇ ਆਏ ਸੀ, ਜਿਹੜੇ ਤੁਹਾਨੂੰ ਮੈਟ ਦਿਖਾਏ ਸੀ। ਇਹਨੂੰ ਮੈਟ ਕਹਿੰਦੇ ਨੇ ਕਿ ਕਾਰਪੇਟ ਕਹਿੰਦੇ ਨੇ? ਕੀ ਕਹਿੰਦੇ ਨੇ?
ਕਾਰਪੇਟ ਕਹਿੰਦੇ ਨੇ।
ਕਾਰਪੇਟ ਕਹਿੰਦੇ ਨੇ।
ਹੂੰ।
ਸੋਹਣਾ ਹਰਦੀਪ ਰੰਗ ਬਹੁਤ ਸੋਹਣਾ ਹੈ। ਬਾਕੀ ਉਰੇ ਅੰਦਰ ਕਈ ਵਾਰ ਆਪ ਵੀ ਬੈਠੇ ਜਾਂਦਾ ਹਨਾ ਥੱਲੇ।
ਇਹ ਨਹੀਂ ਪੁੱਤ,
ਤੇ ਇੱਕ ਮੈਟ ਉਹ ਲਿਆਂਦਾ ਕੰਦਰ, ਉਹ ਦਿਖਾ ਲਓ।
ਇੱਕ ਮਿੰਟ ਆਪਾਂ ਆ ਲਿਆਂਦਾ, ਇੱਕ ਮਿੰਟ ਉਹ ਬਾਹਰੇ ਪਿਆ ਉਹ ਲਿਆਂਦਾ।
ਹਾਂ, ਉਹ ਮਿੱਟੀ ਝਾੜਨ ਵਾਸਤੇ ਲਿਆਂਦਾ
ਹਾਂ, ਤੇ ਆਹ ਕਾਹਦਾ ਵਾਸਤੇ ਲਿਆਂਦਾ?
ਸਭ ਸਾਰਾ ਬੁਟੀਕ ਮੈਟ ਵਾਲਾ ਬਣਾ ਦੋ।
ਉਹ ਮਿੱਟੀ ਝਾੜਨ ਵਾਸਤੇ ਲਿਆਂਦਾ ਇਹ।
ਹੈ। ਇਹ ਪੈਰ ਸਾਫ਼ ਕਰਨ ਵਾਸਤੇ ਲਿਆਂਦਾ।
ਜੇ ਚਿੱਕੜ ਨਾਲ ਪੂਰੇ
ਹੂੰ
ਉਹ ਤੋਂ ਪਹਿਲਾਂ ਮਿੱਟੀ ਝਾੜ ਕੇ ਅਗਲਾ।
ਗੱਗਰ, ਜਿੱਦਾਂ ਜਿੱਦਾਂ ਕਿ ਦੇਖੋ, ਉੱਥੇ ਮਿੱਟੀ ਸਾਫ਼ ਕਰਨ ਵਾਲਾ ਹੈ,
ਹਾਂ ਹੂੰ
ਹੂੰ
ਉੱਥੇ ਬਹਿਣ ਵਾਲਾ ਹੈ, ਉੱਥੇ ਜਿੱਦਾਂ ਕਿ ਕੱਪੜੇ ਬ- ਕਰਨ ਵਾਲਾ, ਜੇ ਮੇਰੇ ਪੈਰ ਗਿੱਲੇ ਹੋ ਜਾਣੇ ਕਰਨ, ਹਨਾ।
ਹੂੰ, ਸਹੀ ਗੱਲ ਆ। ਫਤਿਹ ਨੂੰ ਸਭ ਪਤਾ ਹੈ।
ਉੱਥੇ ਹੈਗੀਆਂ ਨੇ, ਉੱਥੇ ਬਣਾ ਲਿਆ ਕਰੋ
ਕਹਿੰਦਾ ਹਨਾ ਲੈ ਆਵਾਂਗੇ, ਆਪਾਂ ਮੈਚ ਕਰ ਲੈਂਦੇ ਆ, ਜੇ ਨਹੀਂ ਤਾਂ ਫਿਰ ਥੋੜੇ ਡੱਬੇ ਲੈ ਆਵਾਂਗੇ, ਦਸ ਵੀਹ ਡੱਬੇ ਲਿਆ ਕੇ ਰੱਖ ਲੈਂਦੇ ਰੀਲਾਂ ਦੇ, ਕਿ ਨਹੀਂ? ਹਾਂ,
ਆ ਠੀਕ ਆ।
ਇਹਦੇ ਉੱਤੇ ਪੁੱਤ ਉਹ ਰੱਖ ਲਓ।
ਗੱਦੀ ਗੁੱਦੀ ਪਈ ਹੁੰਦੀ
ਨਹੀਂ, ਗੱਦੀ ਨਹੀਂ, ਉਹ ਪਈ ਆਪਣਾ ਆਹ ਰੱਖ ਲਓ।
ਉਹ ਪਈ ਚਾਦਰ, ਉਹ ਠੀਕ ਹੈ ਸਗੋਂ ਹਰਦੀਪ।
ਚਾਦਰ, ਹਾਂ।
ਇਹ ਬਾੜੀ ਭਾਰੀ ਜੀ, ਰਾਤ ਸਗੋਂ ਮੀਂਹ ਆ ਗਿਆ, ਸਾਨੂੰ ਡਰ ਲੱਗ ਗਿਆ ਕਿਤੇ ਪਾਣੀ ਪੂਣੀ ਨਾ ਅੰਦਰ ਆ ਜੇ, ਫਿਰ ਅਸੀਂ ਉਰੇ ਲਾ ਗਏ। ਸਾਢੇ ਗਿਆਰਾਂ ਟਾਈਮ ਹੋ ਗਿਆ।
ਸ਼ਾਇਦ।
ਮੈਂ ਖੋਲਿਆ ਸਵੇਰੇ ਨਿਗਾਹ ਬੰਦ।
ਅੱਛਾ ਜੀ, ਬਿਨਾਂ ਨਹਾਤੇ ਨਹੀਂ ਖੋਲਣਾ ਬੁਟੀਕ ਨੂੰ। ਕਿਵੇਂ ਸੋਨੂ ਘਰ ਕੋਲੇ ਕਹਿੰਦਾ, ਸੋਨੂ ਦੇ ਘਰ ਕੋਲੇ ਮੈਂ ਚਾਹ ਡੋਲ ਆਇਆ। ਕਹਿੰਦਾ ਕਿ ਸੋਨੂ ਦੇ ਘਰ ਅੱਗੇ ਚਾਹ ਕੇ ਡੋਲ ਕੇ ਆਇਆ।
ਆਂਦੇ ਤਾਂ ਪਏ ਨਹੀਂ ਉਹ।
ਕੀ?
ਪਾਣੀ ਉੱਤੇ ਕੋਈ ਲਾਉਂਦਾ ਲੈਂਟਰ ਤੇ।
ਹਾਂ, ਫਿਰ ਪਾਣੀ ਲੈਂਟਰ ਤੇ ਅਸੀਂ ਲਾਉਂਦੇ, ਫਿਰ ਸਾਨੂੰ ਲੈਂਟਰ ਇਹਨਾਂ ਨੂੰ ਸਾਨੂੰ ਦੇਣਾ ਚਾਹੀਦਾ ਹਨਾ।
ਇਹਨੇ ਗੱਲ ਪਲਟਾਤੀ ਇਹਨੇ।
ਜਿਹਦਾ ਘਰ ਉਹੀ ਕਰੂਗਾ।
ਹੈ ਫਿਰ।
ਇਹ ਚਾਹ ਕਿਉਂ ਡੋਲ ਕੇ ਆਇਆ, ਪਹਿਲੇ ਇਹਦਾ ਜਵਾਬ ਦੇ।
ਹਾਂ, ਨਹੀਂ ਸਾਡਾ ਹੀ ਆਪਣਾ ਨਹੀਂ।
ਹੂੰ।
ਇੱਕ ਕੰਮ ਹੋਰ ਕਰਨਾ, ਫਿਰ ਤੈਨੂੰ ਮੈਨੂੰ ਜਾਣਾ ਪਊਗਾ।
ਨਹੀਂ, ਮੈਂ ਜਾਣਾ।
ਰੀਲਾਂ ਦਾ ਡੱਬਾ ਕਿੱਥੇ ਪਿਆ?
ਪਿੱਲਾ ਜਿਹਾ ਉੱਥੇ ਪਿਆ, ਉਹ ਕਾਊਂਟਰ ਦੇ ਥੱਲੇ।
ਪ੍ਰੈਸ ਵਾਲੇ ਟੇਬਲ ਤੇ ਜਾਂ ਭੱਜ ਕੇ ਕੱਢ ਕੇ ਲਿਆ ਮੇਰਾ ਪੁੱਤ, ਇੱਥੋਂ ਦੀ ਫੜਾ ਦੇ ਚੰਗਾ।
ਰੱਖ ਕੇ ਲਿਆ ਭੱਜ ਕੇ।
ਪੱਗ ਲੈ ਲਾ
ਸਫਾਈ ਦਾ ਵੀ ਕਰੀਏ ਅੰਦਰ, ਸਫਾਈ ਦਾ ਵੀ ਅੰਦਰ ਕਰੀਏ ਯਾਰ।
ਹੂੰ।
ਹੁਣ ਜੇ ਮੈਂ ਇੱਥੇ ਆਈ ਉਧਰ ਮੇਰਾ ਜਾਣ ਨੂੰ ਜਮੀ ਜੀ ਨਹੀਂ ਕਰਦਾ ਹੈਗਾ।
ਸਫਾਈ ਦਾ
ਹੋਰ ਨਾ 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 ਨਾ, ਤੁਸੀਂ ਤਾਂ ਪਹਿਲਾਂ ਹੀ ਮੈਂ ਤੁਹਾਡੀ ਬਹੁਤ ਕਰਜ਼ਾਈ ਆ ਹੈ।
ਸਫਾਈ ਮੈਂ ਕਰਦਿਆ ਕਰੂੰ ਭਾਈ, ਤੁਹਾਡੀ ਕੀ ਹੈ? ਨਾ ਨਾ, ਕਰਜ਼ਾਈ ਵਾਲੀ ਕਿਹੜਾ ਗੱਲ ਹੈ।
ਹੋਰ ਤੁਹਾਡੇ ਕਰਕੇ ਉਰੇ ਤੱਕ ਪਹੁੰਚੇ ਆਪਾਂ, ਹੁਣ ਤੁਹਾਡੀ ਜਾਨ ਥੋੜੀ ਲੈਣੀ ਹੈ।
ਹੂੰ।
ਹਰਦੀਪ, ਚੁੰਨੀਆਂ ਚੱਕ ਲਈਆਂ ਆਪਣੀਆਂ?
ਹਾਂਜੀ।
ਪ੍ਰੈਸ ਪ੍ਰੂਸ ਮਾਰਨ ਦੀ ਲੋੜ ਤਾਂ ਨਹੀਂ ਉਹਨਾਂ ਨੂੰ?
ਆ ਚੱਕ ਲਈ।
ਅੱਛਾ ਦੇਖ, ਪ੍ਰੈਸ ਪ੍ਰੂਸ ਦੀ ਲੋੜ ਤਾਂ ਨਹੀਂ ਹੈਗਾ। ਹੁਣ ਸਾਡੀ ਕੁੜੀ ਆ ਗਈ, ਹੁਣ ਮੈਂ ਆਪਦਾ ਸੂਟ ਤਾਂ ਇੱਥੋਂ ਹੀ ਸਲਾ ਸਲੂ ਲਿਆ ਕਰਨਾ। ਸਾਡੇ ਤਾਂ ਵੈਸੇ ਹੀ ਵਿੰਗੇ ਬੋਲੇ ਜੇ ਬਣਾ ਦਿੰਦੇ ਨੇ। ਮੈਡਮ ਜੀ, ਆਪਨੇ ਕਹਾਂ ਜਾਣਾ ਹੈ?
ਇਹਦੇ ਤਾਂ ਪ੍ਰੈਸ ਕਰਨੀ ਪਊ।
ਇਹਦਾ ਕਰਨੀ ਪਊਗੀ।
ਪ੍ਰੈਸ ਅੰਦਰੋਂ ਅੰਦਰੋਂ ਕਰ ਲਿਆ ਕਰੋ ਪ੍ਰੈਸ।
ਲੈ
ਲੈ ਕੀ, ਹੁਣ ਇੱਥੇ ਥੋੜੀ ਰੱਖਣੀ ਪ੍ਰੈਸ।
ਬੰਦਾ ਇੰਨਾ ਕੁ ਤਾਂ ਕਰਨਾ ਪਊਗਾ ਹੁਣ ਫਿਰ।
ਨਾ ਨਾ।
ਫਿਰ ਵੀਰਾ ਕਹਿੰਦਾ ਕਹਿੰਦਾ ਅੰਦਰੋਂ ਪ੍ਰੈਸ ਕਰ ਲਿਆ ਕਰੋ, ਥੋੜੀ ਪ੍ਰੈਸ ਰੱਖਾਂਗੇ ਉਰੇ, ਫਿਰ ਪਾਇਆ ਕੀ ਆਪਾਂ, ਕਾਹਦੇ ਲਈ ਬਣਾਇਆ ਇਹ?
ਉਰੀ ਰੱਖਣੀ ਪਊ ਵੀਰੇ।
ਅੱਛਾ,
ਹੋਰ ਹਰਦੀਪ ਪਹਿਲਾਂ ਬੁਟੀਕ 'ਚ ਹੀ ਲੱਗੀ ਹੋਈ ਸੀ, ਉਰੇ ਆਪਾਂ ਨੂੰ ਪ੍ਰੈਸ ਦਾ ਇੰਤਜ਼ਾਮ ਕਰਨਾ ਪਊਗਾ।
ਉਹ ਤਾਂ ਠੀਕ ਹੈ ਯਾਰ। ਫਿਰ ਤਾਂ ਜਗ੍ਹਾ ਇਹਨਾਂ ਚੀਜ਼ਾਂ 'ਚ ਹੀ ਹੋ ਜਾਣੀ ਖਤਮ।
ਕੋਈ ਨਾ ਪ੍ਰਧਾਨ ਹੁੰਦੇ ਸਾਲ ਨੂੰ ਇੱਕ ਉੱਪਰ ਬਣਾ ਦਾਂਗੇ ਹੈ, ਮਸ਼ੀਨਾਂ ਮਸ਼ੂਨਾਂ ਵਾਲਾ ਸਿਸਟਮ ਸਾਰਾ ਉੱਤੇ ਕਰ ਦਾਂਗੇ ਕਿ ਨਹੀਂ?
ਕਾ ਬੰਦੇ ਨੂੰ ਚੈਨ ਨਹੀਂ ਹੈਗਾ ਰੋਟੀ।
ਮਿਲਿਆ ਨਹੀਂ, ਮਿਲਿਆ ਨਹੀਂ ਡੱਬਾ।
ਹੈ ਤੂੰ ਵੇਖ ਕੇ ਵੀ ਆਇਆ ਕਿਤੇ, ਕੋਈ ਕਿਹੜਾ ਦੇ ਕੇ ਆ ਗਿਆ?
ਦੇਖ ਕੇ ਆਇਆ, ਦੇਖ ਕੇ ਆਇਆ।
ਗੇੜਾ ਦੇ ਕੇ ਆਏ।
ਹੂੰ
ਫਤਿਹ, ਕਿੱਥੇ ਦੇਖਿਆ ਸੀ?
ਦੇਖਿਆ ਨਹੀਂ ਮੈਂ ਤਾਂ।
ਡੱਬਾ ਹੀ ਨਹੀਂ ਦੇਖਿਆ ਨੇ।
ਆ ਮਿਲ ਗਿਆ।
ਇੱਕ ਦੀ ਗੱਲ ਨੂੰ ਸਾਰਾ ਡੱਬਾ ਚੁੱਕ ਕੇ ਲਿਆ। ਜਾ ਵੰਡ ਛੇਤੀ ਜਾ ਫਿਰ।
ਚਲੋ ਹਲੋ ਤੁਸੀਂ ਪਹਿਲਾਂ।
ਇਹ ਕੀ ਕਰਨੀ ਪੁੱਤ, ਰਲੂਗੀ ਤਾਂ ਹੀ ਲਾਊਗੀ ਭੂਆ ਉਹ। ਪੂਰਾ ਡੱਬਾ ਚੁੱਕ ਕੇ ਲਿਆ।
ਕੀ ਯਾਰ ਮਣੀ।
ਇੰਨਾ ਵਿਹਲਾ ਬੰਦਾ ਨਹੀਂ ਦੇਖਿਆ ਮੈਂ ਕਦੇ।
ਚੱਲ ਕੋਈ ਨਾ, ਤੂੰ ਵੇਲਾ, ਤੂੰ ਕਿਹੜਾ ਕਮਾਈ ਕਰਨ ਦਾ? ਹੋਰ ਆਹ ਕੁਰਸੀ ਚੜ ਕੇ ਬੈਠਾ ਹੈ।
ਹਾਂਜੀ।
ਹਾਂਜੀ।
ਤੇ ਚਲੋ।
ਚਲੋ ਮੈਂ ਹੁਣ ਤੁਸੀਂ ਟਰੈਕਿੰਗਾਂ ਕੱਢੋ।
ਆਪਾਂ ਹੁਣ ਜਿਹੜੇ ਹਾਂ।
ਕੋਰੀਅਰ ਕਰਵਾ ਕੇ ਆਓ ਤੁਸੀਂ, ਠੀਕ ਹੈ ਨਾ?
ਪੂਰੇ ਮੈਂ ਕਰਾਂ ਫਿਰ ਪੈਕਿੰਗ
ਤੂੰ ਕੰਪਿਊਟਰ ਔਨ ਕਰ ਚੱਲ ਕੇ, ਤੂੰ ਕਰ।
ਠੀਕ ਆ, ਆਪਾਂ ਇੱਥੇ ਲੈਪਟਾਪ ਵੀ ਰੱਖਦੇ ਹਾਂ ਯਾਰ, ਉਰੇ ਪ੍ਰਿੰਟਰ ਰੱਖਦੇ ਹਾਂ।
ਇੱਕ ਛੋਟਾ ਜਿਹਾ ਪ੍ਰਿੰਟਰ ਲਿਆਓ, ਇੱਕ ਲੈਪਟਾਪ ਲਿਆਓ।
ਹਾਂ। ਲੈਪਟਾਪ ਤਾਂ ਪਿਆ ਆਪਣੇ ਕੋਲੇ, ਪ੍ਰਿੰਟਰ ਆਪਣਾ ਉਰੇ ਰੱਖ ਲੈਂਦੇ ਆਪਣੇ ਕੋਲ ਜਿਹੜਾ ਉੱਥੇ ਪਿਆ।
ਫਿਰ ਕਰੋ, ਹੁਣ ਹੀ ਸੈੱਟ ਕਰ ਦੋ ਹਾਂ।
ਕੋਈ ਨਾ ਕਰਦੇ ਹਾਂ, ਉਹਦੇ ਵਾਸਤੇ ਪਲੱਗ ਵੀ ਚਾਹੀਦਾ, ਪਲੱਗ ਘੱਟ ਹੈ ਆਪਣੇ ਕੋਲ, ਇੱਕ ਪਲੱਗ ਹੈ ਇੱਥੇ।
ਬੋਰਡ ਪਾ ਲੈਣੇ ਥ੍ਰੀ ਪਿਨਰ ਜਿਹਾ।
ਹੂੰ।
ਹੂੰ ਲਿਆਓ ਤੁਸੀਂ, ਮਿੰਟ ਮਾਰੋ, ਇਹ ਸਮਾਨ ਇਹੋ ਜਿਹੇ ਕੰਮਾਂ ਨੂੰ ਮਿੰਟ ਮਾਰੋ, ਲੇਟ ਨਾ ਕਰੋ।
ਔਰ ਨਾਲ ਮੁੰਡਾ ਵੀ।
ਪਤਾ ਬੰਦਾ ਗੇੜੇ ਕੱਢ ਕੱਢ ਕੇ ਜੇ ਉਧਰ ਵਗ ਜਾਂਦਾ, ਫਿਰ ਇੱਧਰ ਨੂੰ ਜੀ ਨਹੀਂ ਕਰਦਾ, ਜੇ ਇੱਧਰ ਆਏ ਉਧਰ ਜਾਣ ਨੂੰ ਜੀ ਨਹੀਂ ਕਰਦਾ ਹੈਗਾ।
ਜਾਣ ਸਹੀ ਗੱਲ ਹੈਗੀ।
ਹੋਰ ਕੀ ਹੈ, ਹੁਣ ਮੈਨੂੰ ਐ ਕਿ ਜੇ ਮੈਂ ਉਧਰ ਭੱਗ ਗਈ, ਮੈਂ ਸਫਾਈਆਂ ਲੱਗਣ, ਤੂੰ ਇੱਥੇ ਬੈਠੀ ਰਹੀ ਇਕੱਲੀ ਹੋਈ। ਪਹਿਲਾਂ ਇੱਥੋਂ ਵਾਲਾ ਨਿਬੇੜ ਕੇ ਜਾਂਦੀ ਆ ਕੋਰੀਅਰ ਵਾਲਾ। ਉਹ ਜਿਹੜਾ ਡਰਾਇੰਗ ਰੂਮ 'ਚ ਪਿਆ ਨਾ ਆਹ ਕੱਪੜੇ ਕੁਪੜੇ ਦਾ ਖਲਾਰਾ, ਉਹ ਜੋ ਵੇਖ ਜਿਹੜੇ ਤਾਂ ਉਰੇ ਲਿਆਉਣ ਵਾਲੇ ਨੇ, ਉਰੇ ਲਿਆਉਣੇ, ਜਿਹੜੇ ਸਾਂਭਣ ਵਾਲੇ ਅੰਦਰ ਸਾਂਭ ਰੱਖੇ ਉੱਥੇ।
ਪੈਰ ਪਟਾਕੇ।
ਹੈ ਕੀ ਲੱਛਣ ਕਰਦਾ?
ਹਾਂ, ਫਿਰ ਇਹ ਸੀ ਨਾ।
ਰੀਲਾਂ ਰੀਲਾਂ ਨੇ ਚਿੱਤਰ ਕੇ ਥੋੜੇ ਜਿਹੇ ਲਿਆਉਂਦੇ ਅੱਜ। ਕੀ ਕਰਾਂ, ਤੇ ਪਿਛਲੇ ਪੈਰ ਸੁਨਾਮ ਤੁਰਦੇ ਨੇ, ਅੱਧੇ ਕੰਮ ਕਰਾਏ ਜਾਂਦੇ ਨੇ, ਦੁਕਾਨਾਂ ਬੰਦ ਹੋ ਜਾਂਦੀਆਂ ਨੇ।
ਰੀਲਾ ਆਪਣੇ ਮੈਂ ਵੀ ਫੋਨ ਤੇ ਦੇਖ ਕੇ ਮੈਨੂੰ ਹੈ ਬੜੇ ਖਾਂਦੇ ਮੈਂ ਤੇਰਾ
ਹੁਣ ਰਾਤ ਵੀ ਹਨੇਰਾ ਪੈ ਗਿਆ, ਅੱਧਾ ਸਮਾਨ ਆਇਆ, ਅੱਧਾ ਆਇਆ ਨਹੀਂ ਹੈਗਾ। ਅੱਜ ਆਪਾਂ ਦਿਨ ਦੇ ਵਿੱਚ ਲਾਈਵ ਹੋ ਕੇ ਸੂਟ ਦਿਖਾਈਏ ਹਨਾ, ਪਰ ਦਿਨ ਦੇ ਵਿੱਚ ਬਾਹਰ ਵਾਲੀਆਂ ਭੈਣਾਂ ਸੁ- ਸੁੱਤੀਆਂ ਹੁੰਦੀਆਂ ਨੇ,
ਹੂੰ। ਕੋਈ ਗੱਲ ਨਹੀਂ, ਉਹ ਬਾਅਦ 'ਚ ਦੇਖ ਲੈਣਗੇ।
ਉਹਨਾਂ ਦਾ ਸਟਾਕ ਖਤਮ ਹੋ ਜਾਂਦਾ ਆਪਣਾ।
ਆਪਾਂ ਵਲੌਗ 'ਚ ਪਾ ਦਿੰਦੇ ਹਾਂ, ਕੁਛ ਨਹੀਂ ਹੁੰਦਾ ਹੈਗਾ।
ਹੂੰ ਅੱਜ ਵੀਡੀਓ ਪਾ ਦਿੰਦੇ ਆ ਰਾਤ ਨੂੰ ਪ੍ਰਿੰਟ ਸੂਟਾਂ ਦੀ।
ਹਾਂ, ਵੀਡੀਓ ਪਾ ਦਿੰਦੇ ਹਾਂ।
ਇਹ ਮੁੰਡਾ ਨਾ।
ਚਲੋ ਕਰੋ ਬੰਦ, ਫਿਰ ਆਪਾਂ ਕਰੀਏ ਕੰਮ।
ਲੈ ਲੈਣਾ ਮੁੰਡਾ।
ਆ ਲੈਟ ਲਾ ਭੂਆ ਨੂੰ ਰੀਲ ਮਿਲਾਉਣੀ ਹੋਣੀ ਭੂਆ ਨੇ।
ਪਹਿਲਾਂ ਪਹਿਲਾਂ ਜਦੋਂ ਸਾਰੀ ਪੜ੍ਹਨੀ ਹੈ ਤੂੰ
ਆ ਸਾਰੇ ਅੱਜ ਮੰਮੀ ਸਾਡੀ ਸਪੋਰਟ ਚ ਆਏ ਨੇ। ਆ ਦੀਦੀ ਵੀਡੀਓ ਵੇਂਦੇ ਨੇ ਤੇ ਕਹਿੰਦੇ ਤੁਸੀਂ ਮੰਮੀ ਨੂੰ ਤੰਗ ਬੜਾ ਕਰਦੀਆਂ, ਤੇ ਮੈਂ ਅੱਜ ਮੰਮੀ ਦੇ ਪੱਖ 'ਚ ਫੈਸਲਾ ਕਰਨ ਆਈ ਵੀ ਮੰਮੀ ਨੂੰ ਤੰਗ ਨਹੀਂ ਕਰਨਾ। ਮੰਮੀ
ਤੰਗ ਨਹੀਂ, ਉਹ ਜਿਹੜੀ ਹੁਣ ਪਰਸੋਂ ਚੌਥ ਮੇਰੀ ਸਹੇਲੀ ਪੂਰੀ ਹੋ ਗਈ, ਉਹਦੇ ਤੋਂ ਵੀ ਮੈਂ ਬੜੀ
ਹਾਂ, ਉਹਦੀ ਬੜੀ ਟੈਨਸ਼ਨ ਲੈ ਲਈ ਇਹਨਾਂ ਨੇ, ਬਲਜੀਤੀ ਆਂਟੀ ਦੀ।
ਉਹ ਵੀਡੀਓ ਦੀ ਆਈ ਮੇਰੇ ਕੋਲ, ਪਰ ਉਹਦੀ ਇੰਨੀ ਟੈਨਸ਼ਨ ਮੈਂ ਲਈ।
ਚਲੋ ਪਰਮਾਤਮਾ ਨੇ ਜੇ ਹੀ ਕਿਸੇ ਦੀ
ਨਹੀਂ ਹੁੰਦੀ
ਹੋਰ
ਕੀਤੀ ਹੈ ਹਨਾ ਕੋਈ।
ਏ ਨਹੀਂ, ਜਿਹਦੇ ਨਾਲ ਆਪਣਾ ਮੋਹ ਹੋਵੇ ਨਾ,
ਜੇ ਬੇਬੇ ਬਾਪੂ ਰਾਜੀ
ਵੇਖੋ, ਇੰਨੀ ਸੋਹਣੀ,
ਜਾਂ ਇਕੱਠੇ ਰਹਿੰਦੇ ਹੋ।
ਹਨਾ, ਜਿਵੇਂ ਆਪਣੇ ਬੇਬੇ ਪਾਪਾ ਰਾਜੀ ਨੇ ਅੱਜ।
ਬੜੀ ਸੋਹਣਾ ਸੁਣਦੀ ਤਾਂ ਰੱਬ ਨੇ ਮੇਰੇ ਕਿਤੇ ਜਾਣ ਨਹੀਂ ਹੋ ਗਿਆ, ਇੰਨੀ ਸੋਹਣੀ ਸੀ ਕਿਤੇ। ਭੱਜ ਕੇ ਆ ਜਾਣਾ ਮੇਰੇ ਕੋਲ, ਆਖਣਾ ਮੇਰੇ ਕੋਲ ਆ ਜਾਇਆ ਕਰ, ਤੂੰ ਕੱਲੀ ਝੱਕਦੀ ਪਿੰਡਾਂ 'ਚ ਝੱਕੀ ਦਾ ਹੀ ਹੈ ਵੀ ਘੜੀ ਬੁੜੀ ਜਾਂਦਾ ਕਿਸੇ ਵੇਲੇ।
ਉਹਨੇ ਬਬਲੀ ਕੋਈ ਵੀ ਚੀਜ਼ ਬਣਾਉਣੀ ਨਾ ਆਂਟੀ ਨੇ, ਕਿਤੇ ਕੁਛ ਵੀ ਸਬਜ਼ੀ ਬਣਾਉਣੀ, ਉਹਨੇ ਮੰਮੀ ਨੂੰ ਪਹਿਲਾਂ ਦੇ ਕੇ ਜਾਣੀ, ਲੈ ਪਰਮਜੀਤ ਆਹ ਖਾ ਲੈ, ਆਹ ਇਦਾਂ ਕਰ ਲਈ ਹੈ। ਇੱਕ ਇੱਕ ਕੁੜੀ ਤੇ ਇੱਕ ਮੁੰਡਾ ਵਿਆਹੇ ਹੋਏ ਨੇ। ਹੋਰ
ਮੱਕੀ ਦੀ ਰੋਟੀ ਦੇਣੀ, ਨਾਲ ਦਹੀਂ ਦੇਣਾ, ਆਖਾ ਤੂੰ ਇੱਥੇ ਮੇਰੇ ਕੋਲ ਆ ਜਾ, ਮੂੰਹ
ਅੱਛਾ ਜੀ, ਉਹਨਾਂ ਦੇ ਬੱਚੇ ਵਿਆਹਣ ਵਾਲੇ ਸੀ?
ਛੋਟਾ ਮੁੰਡਾ ਮੰਗਿਆ ਹੋਇਆ ਹਜੇ ਕਿ ਪਤਾ ਨਹੀਂ ਵਿਆਹ ਵੀ ਮੰਗਿਆ ਕਿ
ਵੀ ਇੰਨੀ ਪਰੌਂਠੀਆਂ ਲਾਉਂਦੀ ਹੁੰਦੀ ਸਵੇਰੇ ਸਵੇਰੇ।
ਜੇ
ਨਹੀਂ, ਮੈਨੂੰ ਇੰਨਾ ਪਤਾ ਨਹੀਂ ਹੈਗਾ।
ਗੁਆਂਢੀ ਹੋਣਗੇ ਤੁਹਾਡੇ ਉੱਥੇ।
ਪਰਮਾਤਮਾ ਨੂੰ ਚੰਗਾ ਲੱਗਦਾ ਜਦੋਂ।
ਜਵਾਨ ਬਹੁਤ ਨੇ ਅ, ਦੀਦੀ ਉਹ ਬਹੁਤ ਜਵਾਨ ਹਨਾ, ਥੋੜਾ ਕਹਿ ਦਿੰਦਾ ਕੋਈ ਕਿ ਬੱਚੇ ਵਿਆਹੇ ਹੋਏ ਨੇ ਉਹਦਾ ਜੇ ਨਾ, ਬਹੁਤ ਜਵਾਨ ਕਿਤੇ, ਹਿੰਮਤੀ ਵੀ ਇੰਨੇ ਜਿੰਨੇ ਕਹਿ ਦੋ।
ਹੁਣ ਰਾਜਾ ਤੇ ਸਾਰੇ ਆਂਦੇ ਵੇਖ ਲੈ ਜਿਹਨੇ ਮਰਨਾ ਮਰੀ ਜਾਵੇ। ਇਹਨੇ ਫੌਜੀ ਰਿਟਾਇਰ ਆਇਆ ਦੋ ਨੌਕਰੀਆਂ
ਉਹਨਾਂ ਨੇ ਭੱਜੇ ਫਿਰਨਾ, ਕਿਤੇ ਸਲਾਈਆਂ ਬੁਣਨੀਆਂ, ਕਿਤੇ ਸਲਾਈ ਕਰਨੀ ਕਿਤੇ।
ਸਾਰਾ ਨਾਲ ਰਹਿੰਦੀ ਸੀ, ਛੋਟੀ ਜਿਹੀ
ਇਹਨਾਂ ਨੂੰ ਨਾ ਇੱਕਦਮ ਸੁਣ ਕੇ ਧੱਕਾ ਜਿਹਾ ਲੱਗਿਆ।
ਉਹਨਾਂ ਨੇ ਦੱਸ ਵੀ ਇੱਕਦਮ ਦਿੱਤਾ ਉਹ ਮੁੰਡੇ ਨੇ ਸਾਡੇ ਨੇ, ਸਿੱਧਾ ਹੀ ਫੋਨ ਕਰਿਆ, ਕਹਿੰਦਾ ਕਹਿੰਦਾ ਆਂਟੀ ਇਦਾਂ ਆਹ ਗੱਲ ਹੋ ਗਈ।
ਬਦਲੀ ਸੀ, ਮੁੰਡਾ ਰਾਜੇ ਕੋਲ ਤੇ
ਬਸ ਉੱਥੇ ਹੀ ਬਸ ਇਹਦਾ ਫੋਨ ਸੁੱਟ ਕੇ ਉੱਥੇ ਹੀ ਰੋਣਾ ਸ਼ੁਰੂ ਕਰਤਾ। ਇਹਨਾਂ ਨੂੰ ਮੈਂ ਫੜਿਆ ਫੋਨ ਫਿਰ।
ਬਾਕੀ ਕਿਸਮਤ ਆ ਵਿੱਚ ਇਹੀ ਦੁਨੀਆ ਪਈ ਹੈ ਵਿਚਾਰੀ, ਹੱਥ ਬੰਨ੍ਹਦੇ ਵੀ ਰੱਬਾ ਲੈ ਜਾ।
ਹੋਰ ਹਾਂ।
ਤਾਂ ਹੀ ਕਿਹਾ ਚੱਲ ਤੁਸੀਂ ਆਇਆ, ਫਿਰ ਆਪਾਂ ਬਹਿ ਕੇ ਨਾ ਦੁੱਖ ਸੁੱਖ ਫੋਲਾਂਗੇ।
ਤੇ ਹੁਣ ਵੇਖੋ ਇੰਨੇ ਪਰਿਵਾਰ।
ਜਾ ਨਾ ਕਦੀ ਮੁੰਡੇ ਆਪਣੇ ਮੁੰਡਾ ਪਾ ਲਿਆ ਈ, ਮੁੰਡੇ ਨੂੰ ਤਾਂ ਚਾਅ ਨਾਲ ਪਾ ਲਿਆ।
ਇਹ ਤੇ ਵੈਸੇ ਕੋਰੀ ਗੱਲ ਕਰ ਛੱਡਦੀ ਤੁਹਾਡੇ ਵਾਂਗੂ
ਜੇ ਤੂੰ ਉਂਗਲੀਆਂ ਦੇ ਹੁੰਦੀ ਫਿਰ ਤੈਨੂੰ ਇੰਨੀਆਂ ਉੜਦੀਆਂ ਨਹੀਂ ਸੀਗੀਆਂ,
ਹੋਰ
ਹਾਂ।
ਤੁਹਾਡੇ ਵਾਂਗੂ ਮੈਂ ਮਸ਼ੀਨ ਚਲਾਉਂਦੀ ਹਾਂ।
ਜਿਹੜੇ ਤੇਰੇ ਇੰਨੀਆਂ ਉੜਦੀਆਂ ਨੇ।
ਹੁਣ ਮੁੰਡਾ ਰੋਜ਼ ਕਹਿੰਦਾ ਮਾਤਾ ਹੈ।
ਨਹੀਂ, ਤੂੰ ਗੱਲ ਸੁਣੇ ਅਮਨ, ਤੇਰੇ ਕੋਲ ਇੱਕ ਮੁੰਡਾ, ਹੁਣ ਤੂੰ ਇੱਕ ਮੁੰਡੇ ਦਾ ਖਰਚਾ ਕਰ, ਇਹਦੇ ਕੋਲੇ ਪੰਜ ਜਵਾਕ ਤੇ
ਹਾਂ ਹਾਂ।
ਨਹੀਂ, ਹਾਂ,
ਪੰਜ ਨੂੰ ਖਰਚਾ ਕਰ, ਪੰਜ ਚਾਰ ਤਾਂ ਤੁਹਾਡੇ,
ਫੇਰ ਨਹੀਂ, ਹੁਣ ਕਹਿੰਦੇ ਵੀ ਮੁੰਡਾ ਪਾਲ ਇਹਦਾ, ਸਾਡੇ ਕੋਲ ਵੀ ਜੀ ਲੱਗਦਾ, ਮੁੰਡੇ ਕੋਲ ਫਿਰ ਜੀ ਲੱਗੂ ਕਿੱਥੇ? ਦੱਸੋ, ਪੁੱਛੋ ਪਹਿਲਾਂ ਮੈਨੂੰ।
ਚਲੋ ਲੱਗ ਜੇਗਾ ਜਦੋਂ, ਪਰ ਇੱਕ ਗੱਲ ਸੋਚਣ ਵਾਲੀ ਹੈ, ਚਾਰ ਕੁੜੀਆਂ ਪੰਜਵਾਂ ਮੁੰਡਾ, ਮੈਂ ਆਦਮੀ, ਮੈਂ ਪੈਲੀ
ਚਾਰ ਜਣੇ ਨੂੰ ਤੁਹਾਡੇ ਸਿਰ ਬਾਹੁੰਦੀ ਹੋਣੀ, ਕੱਪੜੇ ਧੋਂਦੀ ਹੋਣੀ, ਤੁਹਾਨੂੰ ਸਿਆੜੂ ਹਾੜੂ ਕੱਪੜੇ ਲਿਆ ਕੇ ਦਿੰਦੀ ਹੋਣੀ।
ਛੇਵਾਂ ਬੰਦਾ ਵੀ ਸੀ,
ਠੇਕੇ ਤੇ ਦੇ ਕੇ
ਹੈ
ਛੇਵਾਂ ਬੰਦਾ ਵੀ ਸੀ।
ਬੱਚੇ ਕੱਜੇ ਆਪਣੇ ਹਿਸਾਬ ਹੀ ਕਿਤਾਬ ਕਰਦੀ ਹਾਂ।
ਬੰਦਾ ਤਾਂ ਵਿਚਾਰਾ ਆਪਣੀ ਐਸ਼ ਕਰਦਾ ਸੀ, ਉਹਨੂੰ ਤਾਂ ਪੁੱਛਦਾ ਹੀ ਨਹੀਂ ਵਿਚਾਰਾ।
ਇੰਨਾ ਟੈਨਸ਼ਨਾਂ ਇਸ ਕਰਕੇ ਮੈਂ ਹੁਣ ਪੜ੍ਹ ਉਦੋਂ ਦਾ ਨਹੀਂ ਸੀ
ਚੱਲ ਇਹ ਟੈਨਸ਼ਨ ਤਾਂ ਹੈਗੀ ਸੀ।
ਟੈਨਸ਼ਨ ਇਹੀ ਸੀ ਕਿ ਉਹ ਦਾਰੂ ਪਾਣੀ ਵਾਲਾ ਕੰਮ ਸੀ।
ਪਤਾ ਇਹ ਤਿੰਨਾਂ ਚਾਰਾਂ ਨੂੰ ਕਰਨਾ, ਇਹਨਾਂ ਘਰ ਦਾ ਕਰਨਾ, ਮੈਂ ਬਾਹਰ ਦਾ ਕਰਨਾ।
ਸਾਰੇ ਇਹੋ ਜਿਹੇ ਹੋ ਜਾਂਗੇ ਮਾਸੀ ਜਦੋਂ ਇਹ ਟਾਈਮ ਆਉਣਗੇ।
ਅੱਛਾ, ਇਹਨਾਂ ਦਾ ਇੱਕ ਇੱਕ ਮੁੰਡਾ, ਜਾਂ ਇਹਨਾਂ ਜੂੜਾ ਕਰਨਾ, ਸਾਰੇ ਪਿੰਡ ਨੂੰ ਪਤਾ ਲੱਗਣਾ ਨਹੀਂ ਇੱਕ ਇੱਕ ਮੁੰਡਾ ਨਹੀਂ ਸਾਂਭਿਆ, ਮੈਂ ਅੱਠ ਪੁੱਤਾਂ ਕਰਦੀ ਤੁਹਾਡੇ।
ਆਹ ਜਾਂਦਾ ਸਾਡਾ ਦਾਦਾ ਤਾਂ ਕੁਆਰੇ ਸੀ ਤੇ ਸਾਡੇ ਖੁੱਲੀ ਦਾਰੂ ਚੱਲਦੀ ਦਿਨ ਰਾਤ, ਦਸ ਆਉਂਦੇ ਸੀ, ਦਸ ਜਾਂਦੇ ਸੀ।
ਅਸੀਂ ਤਾਂ ਕਹਿੰਦੇ ਵੀ ਦੇਖੋ ਕਿੰਨੇ ਜਣਿਆਂ ਨੂੰ ਸਾਂਭਦੀ ਸੀ।
ਤੇ ਇਹਨਾਂ ਦੇ ਘਰੇ ਹੈ ਨਹੀਂ ਸੀ ਇਹੋ ਜਿਹੀ ਪਿੱਛੇ, ਉਹ ਟੈਨਸ਼ਨ ਪੈ ਗਈ ਇਹਨਾਂ ਨੂੰ ਸ਼ੁਰੂ ਤੋਂ ਚੱਲ।
ਉਦੋਂ ਹੈ ਸੀ ਟਾਈਮ, ਉਦੋਂ ਘਰ ਵੱਲ ਨਿਗਾਹ ਹੁੰਦੀ, ਆਹ ਕਰ ਲਈਏ, ਆਹ ਕਰ ਲਈਏ, ਦੁਨੀਆ ਆਉਂਦੀ ਆਉਂਦੀ ਕਿੱਦਾਂ ਟਾਈਮ ਪਾਸ ਕਰਦੀ।
ਹਾਂ, ਵੀ ਸਾਡੇ ਨਾਨਕੇ ਚ ਹੈ ਨਹੀਂ। ਹੌਲਾ ਪੈ ਗਿਆ ਹੁਣ ਤੇ ਨਾ ਇਹਨਾਂ ਕੋਲ ਕੋਈ ਜਾਂਦਾ ਜਰਿਆ ਜਾਂਦਾ, ਨਾ ਇਹਨਾਂ ਕੋਲ ਕੋਈ ਖੁਸ਼ੀ ਝੱਲੀ ਜਾਂਦੀ, ਨਾ ਗਮੀ ਝੱਲੀ ਜਾਂਦੀ।
ਮੈਂ ਸਿਲਾਈ ਵੀ ਕਰਦੀ ਹਾਂ, ਮੈਂ ਸਕੂਲੇ ਵੀ ਜਾਂਦੀ ਹਾਂ, ਇਹਨਾਂ ਨੂੰ ਟਿਊਸ਼ਨ ਵੀ ਲਾ ਲਾ ਕੇ।
ਹੋਰ ਹੋਰ
ਜਦੋਂ ਬੱਚਾ ਹੋਣ ਵਾਲਾ ਸੀ, ਟੈਸਟ ਕਰਾਇਆ ਥੋੜਾ ਜਿਹਾ, ਉਦੋਂ ਮੈਂ
ਭੇਜ ਦਿਆ ਜੇ ਫਿਰ, ਠੀਕ ਹੈ ਜੀ।
ਹਾਂਜੀ ਹਾਂ, ਜ਼ਰੂਰ ਦੀਦੀ ਜ਼ਰੂਰ ਆਇਓ ਫਿਰ ਕਿਸੇ ਦਿਨ।
ਸਕੂਲ ਛੱਡਿਆ। ਮੇਰਾ ਪਿਓ ਖੁਦ ਕਹਿੰਦਾ,
ਹਾਂ ਹਾਂ
ਹੋਰ ਆਉਣਾ ਪਹਿਲਾਂ ਹੁਣ ਤੁਸੀਂ ਆਇਓ।
ਮਾਪੇ ਵੀ ਕਹਿਣ ਲੱਗ ਪੈਂਦੇ ਏਦਾਂ ਨਹੀਂ ਹੁੰਦਾ, ਇਹ ਕੰਮ ਮੈਂ ਕਿੱਥੇ ਛੱਡਦੀ।
ਹਾਂ, ਨਾ ਨਾ ਜ਼ਰੂਰ, ਮੈਂ ਕਿਸੇ ਦਿਨ ਟਾਈਮ ਕੱਢ ਕੇ ਜ਼ਰੂਰ ਆਉਂਗੀ। ਠੀਕ ਹੈ, ਹਾਂ, ਆ ਜਾ ਕਰੋ ਲੰਘਦੇ ਵੜਦੇ।
ਇੱਕ ਵਾਰੀ ਖੁਦ ਵੀ ਗਈ ਤਿੰਨਾਂ ਨੂੰ ਛੱਡ ਕੇ ਮੈਂ
ਠੀਕ ਹੈ।
ਨਹੀਂ ਲੰਘਦੇ ਵੜਦੇ ਸਪੈਸ਼ਲ ਵੀ ਆ ਜਾਂਗੇ, ਅਸੀਂ ਤਾਂ
ਨਹੀਂ ਰਹਿਣਾ, ਮੈਂ
ਹਾਂ, ਸਪੈਸ਼ਲ ਬਸ ਫਿਰ ਠੀਕ ਹੈ।
ਦੂਰ ਨੇ।
ਹਾਂ, ਸਹੀ ਗੱਲ, ਆਪਾਂ ਕਿਹੜਾ ਦੂਰ ਆ। ਹਾਂ, ਇਹ ਤਾਂ ਹੈ।
ਬੱਚਿਆਂ ਦੀ ਖੇਡ 'ਚ ਜਿਹੜੀ ਹੈ ਨਾ, ਇਹ ਨਹੀਂ
ਠੀਕ ਹੈ ਦੀਦੀ ਫਿਰ।
ਠੀਕ ਹੈ ਜੀ,
ਘਰ ਛੱਡਣਾ।
ਓਕੇ ਜੀ, ਓਕੇ ਓਕੇ ਓਕੇ।
ਓਕੇ।
ਤੇ ਮੈਨੂੰ ਪਤਾ ਜਿੰਨਾ ਮੇਰੇ ਦਿਲ ਨੂੰ ਪਤਾ।
ਹੋਰ ਬਾਕੀ ਦੇ ਪਾਲਣੇ ਤਾਂ ਬਹੁਤ ਔਖੇ ਹੁੰਦੇ ਨੇ।
ਬੱਚਾ ਤੁਸੀਂ ਮੰਜੀ ਤੇ ਪਾਓ ਤੇ ਕੰਮ ਕਰੋਗੀਆਂ ਤੇ ਧਿਆਨ ਤੁਹਾਡਾ ਬੱਚੇ ਵੱਲ ਹੋਣਾ ਵੀ ਮੇਰਾ ਵੇਖਣਾ।
ਹੋਰ ਹੁਣ ਇਹ ਕਿਵੇਂ ਸਾਂਭਦਾ? ਮੈਂ ਤਾਂ ਆਪ ਕਹਿੰਦੀ ਹਾਂ ਵੀ ਧੰਨ ਸੀ ਉਦੋਂ ਬਹੁਤ ਤੀ ਜਿਹੜਾ ਇੰਨਾ ਇੰਨਾ।
ਹੁਣ ਇਹ ਕੱਲੇ ਨੀਂਦ ਤੇ ਵੀ ਅੱਕ ਜਾਂਦੀ ਆ।
ਹੋਰ ਉਹ
ਆਪਾਂ ਟੈਨਸ਼ਨ ਮੈਂ ਤਾਂ ਜਿੱਦਾਂ ਥੋੜੀ ਮੈਂ ਤਾਂ ਛੱਡ ਰੱਖੀ, ਕੋਈ ਖਾਵੇ ਕੋਈ ਪਕਾਵੇ।
ਫਿਰ ਇਹਨੇ ਇਹਨੂੰ ਟੈਨਸ਼ਨ ਥੋੜੀ, ਤੇਰਾ ਤੇਰਾ ਬੰਦਾ ਸਾਥ ਦਿੰਦਾ ਤੇਰਾ।
ਇਹ ਤਾਂ ਗੱਲ ਹੈਗੀ, ਇਹ ਤਾਂ ਡਿਪਰੈਸ਼ਨ ਚ ਕਾਹਤੋਂ ਮਰੀ, ਇਸੇ ਗੱਲੋਂ ਮਰੀ ਇਹ।
ਹਾਂ, ਤੇਰਾ
ਹੋਰ
ਮੇਰਾ ਬੇਟਾ ਵੀ ਆਂਦਾ ਵੀ ਮੰਮੀ, ਹੁਣ ਵੀ ਕੱਲ ਗੱਲ ਹੋਈ ਪਤਾ ਨਹੀਂ ਕੀ, ਜੇ ਤੈਨੂੰ ਟੈਸਟ ਕਰਾ ਵੀ ਲਿਆਉਣਗੇ ਤੇਰੀ ਟੈਨਸ਼ਨ ਜਾਣੀ ਨਹੀਂ, ਤੇਰੇ ਸੋਚ ਉਧਰ ਹੀ ਹੋਣੀ।
ਬੰਦਾ ਕਿੰਨਾ ਸਾਥ ਦਿੰਦਾ।
ਸੀਰਤ ਨੂੰ ਕਹਿੰਦਾ,
ਨਹੀਂ, ਥੋੜੀ ਜਿਹੀ ਦਵਾਈ ਨਾਲ ਹੋ ਜੂਗੀ, ਥੋੜੀ ਜਿਹੀ ਤੂੰ ਆਪਦੇ ਆਪ ਬਸ ਐ ਵੀ।
ਸੀਰਤ ਨੂੰ ਕਹਿੰਦਾ ਮੰਮੀ ਦੀ ਆਦਤ ਏ,
ਬਬਲੀ ਪਤਾ ਕੀ ਹੁਣ ਇਹਨੂੰ ਕਹਿੰਦੇ ਆ ਵੀ ਚੱਲ।
ਨਾ ਤੁਸੀਂ ਇਹਨਾਂ ਦੇ ਘਰੇ ਚੱਲ ਜਾਇਆ ਕਰੀਏ।
ਇਹਨੇ ਪਰਾਂ ਬਹਿ ਜਾਣਾ, ਸੋਚੀ ਜਾਣਾ, ਸੋਚੀ ਜਾਣਾ।
ਸਾਡੇ ਘਰ ਜਾਂਦੀ ਨਹੀਂ।
ਹਾਂ, ਜਾਂਦੇ ਨੀ। ਨਾ ਸਾਡੇ ਦੋ ਦਿਨ ਬਾਕੀ ਤੀ ਥੋੜਾ ਜਿਹਾ।
ਫਤਿਹ, ਆਵਾਜ਼ ਘੱਟ ਕਰ ਇੱਕ ਮਿੰਟ।
ਯਾਰ ਮੰਮੀ।
ਆਹ ਦੇਖੋ, ਬਹਿ ਜਾ ਹੁਣ।
ਆ ਜਾ, ਬਹਿ ਜਾ, ਹੁਣ ਚੱਲਾਂ ਕਿੱਥੇ।
ਗਗਨ ਨੂੰ ਮੈਂ ਕਿਹਾ, ਮੈਂ ਗਗਨ ਆਪਣਾ ਬੁਟੀਕ ਘੱਟ ਤੇ ਡੀਸੀ ਆਫਿਸ ਜ਼ਿਆਦਾ ਲੱਗਣ ਦਾ
ਹਾਂ ਹਾਂਜੀ, ਅੱਜ ਤਾਂ ਵੈਸੇ ਆਪਾਂ ਡੀਸੀ ਬਣ ਕੇ ਆਏ ਹੋਏ ਇੱਥੇ।
ਹਨਾ।
ਹਾਂਜੀ ਭੈਣ ਜੀ, ਦੱਸੋ ਕੀ ਮਸਲਾ ਕੀ ਤੁਹਾਡਾ?
ਤੇ ਕੱਲ ਤੂੰ ਮੈਂ ਵੀ ਕਾਲੀ ਡਰੈਸ ਪਾਈ, ਅੱਜ ਤੂੰ ਵੀ ਕਾਲੀ ਡਰੈਸ ਪਾਈ।
ਅੱਜ ਅਸੀਂ ਵੀ ਤੁਸੀਂ ਕੋਟ 'ਚ ਹੀ ਹੋਈ ਵੀ ਕਾਲੀ ਕੋਟ 'ਚ ਹੀ ਆ।
ਹਾਂਜੀ ਹਾਂਜੀ। ਤੇ ਉਹ ਕਿਦਾਂ ਲਈਦਾ, ਇੱਕ ਕੱਲ ਦੀਦੀ ਆਪਣੇ ਨੇ ਉਹ ਮੈਸੇਜ ਕਰ ਦਿੰਦੇ ਤੇ ਉਹ ਕਹਿੰਦੇ ਕਹਿੰਦੇ ਮੈਂ ਕਹਿੰਦੇ ਅਮਨ ਅੱਜ ਵਾਕਈ ਗੱਲ ਬਣ ਗਈ ਵੀ ਕੁਰਸੀ ਤੇ ਬਹਿ ਕੇ ਵੀਡੀਓ ਬਣਾਈ। ਮੈਂ ਦੀਦੀ ਮੈਨੂੰ ਤਾਂ ਬੁਟੀਕ ਵਾਲੀ ਫੀਲਿੰਗ ਨਹੀਂ ਆਉਂਦੀ, ਮੈਨੂੰ ਤਾਂ ਜਿਵੇਂ ਮੈਂ ਇੱਥੇ ਮਸਲੇ ਸੁਲਝਾਉਣ ਡੀਸੀ ਆਫਿਸ ਬੈਠੀ ਹੁੰਦੀ।
ਕੁਰਸੀ ਤੇ ਬਹਿ ਕੇ ਇਦਾਂ ਸੂਟ ਖਿਲਾਰਿਆ ਜਾਂਦਾ?
ਹਾਂ, ਤੇ ਦੀਦੀ ਕਹਿੰਦੇ ਆਪਾਂ ਘੱਟ ਆ ਕਿਸੇ ਡੀਸੀ ਡੀਸੀ ਨਾਲੋਂ।
ਹਾਂ, ਖਿਲਾਰਿਆ। ਆਪਾਂ ਇੱਥੇ ਹੌਲੀ ਹੌਲੀ ਮਸਲੇ ਵੀ ਹੱਲ ਕਰਨੇ ਸ਼ੁਰੂ ਕਰ ਦੇਣੇ। ਜਿਹਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਜ਼ਰੂਰ ਉਹਦਾ ਹੱਲ ਦੇਵਾਂਗੇ।
ਹੂੰ ਅੱਛਾ, ਬਹੁਤ ਹਾਲ ਆਪਣੇ ਕੋਲ ਤਾਂ ਮਸਲਾ ਹੱਲ ਹੁੰਦਾ ਨਹੀਂ,
ਠੀਕ ਹੈ? ਨਾ ਹੱਲ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਇਹੀ ਕਵਾਂਗੇ ਕਿ ਲੜ ਲੜ ਮਰੋ ਚਾਹੇ ਸਾਡੇ ਵੱਲੋਂ।
ਆਪਣਾ ਮਸਲਾ ਹੱਲ ਨਹੀਂ ਹੁੰਦਾ ਕਿ।
ਨਹੀਂ, ਹੌਲੀ ਬੋਲੋ ਨੀ
ਆਪਣਾ ਭਾਵੇਂ ਮਸਲਾ ਸਾਡੇ ਕੋਲ ਹੱਲ ਨਾ।
ਹਾਂ, ਬਹੁਤ ਤੂੰ ਤੇ ਸੀਕਰੇਟ ਗੱਲਾਂ ਕਰਦੀ ਨਾ।
ਜਰਾ, ਗੱਲ ਸੁਣ ਕੇ। ਹਾਂ
ਮੁੰਡੇ ਦਾ ਫੋਨ ਆਇਆ ਵੇਖੋ।
ਹਾਂ, ਚੱਲ ਕੋਈ ਨੀ, ਕਰ ਲਿਓ।
ਆ ਵੇ,
ਉਹ ਮੰਮੀ ਨੀ ਤੇਜ਼ ਬੋਲ, ਜਦੋਂ ਮੁੰਡੇ ਦਾ ਫੋਨ ਆਉਂਦਾ ਪਤਾ ਹੀ ਨਹੀਂ ਲੱਗਦਾ ਕੀ ਗੱਲਾਂ ਕਰ ਜਾਂਦੀ ਕੀ ਗੱਲਾਂ ਨਹੀਂ।
ਓ ਮਾਈ ਗੋਡ, ਯੂਕੇ ਵਾਲੇ ਬਾਬਿਆਂ ਦਾ ਫੋਨ ਆ ਗਿਆ, ਦੁਸ਼ਮਣਾਂ ਦਾ।
ਯੂਕੇ ਵਾਲੇ ਬਾਬੇ ਦਾ ਚੁੱਕੋ ਫਿਰ ਦੁਸ਼ਮਣਾਂ ਦਾ ਫੋਨ।
ਚੱਕੀਏ।
ਅੱਜ ਅੱਜ ਮੈਨੂੰ ਰੱਬ ਨੇ ਮੌਕਾ ਦਿੱਤਾ, ਅੱਜ ਮੈਂ ਦੁਸ਼ਮਣਾਂ ਨੂੰ ਲਾਮਾ ਦਿੱਤਾ।
ਤੇ ਲਓ ਜੀ, ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।